ਹਾਂਜੀ, ਉੱਧਰ ਹੀ ਜਾਓ, ਸਾਰੇ ਜਾਓ ਇੱਕ।
ਆਪਣਾ ਨਾਮ ਦੱਸ ਕੇ ਤੇ ਪਿੰਡ ਦਾ ਨਾਮ ਦੱਸ ਕੇ।
ਮੇਰਾ ਨਾਮ, ਮੈਂ ਬਲਦੇਵ ਸਿੰਘ ਜੀ, ਗੁਰਜੰਟ ਦਾ ਫਾਦਰ, ਪਿੰਡ ਖਲਹਿਰੇ ਤੋਂ ਜੀ।
ਕੀ ਕਹਿਣਾ ਚਾਹੋਗੇ, ਅੱਜ ਮੈਚ ਹੈਗਾ, ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਮੈਚ ਦੇ ਉੱਪਰ?
ਵੇਖੋ ਜੀ, ਅੱਜ ਸਾਰੇ ਇੰਡੀਆ ਦੀਆਂ, ਇਸ ਮਤਲਬ ਪੂਰੇ ਭਾਰਤ ਦੀਆਂ ਹਾਕੀ ਤੇ ਨਿਗਾਹ ਟਿਕੀਆਂ ਹੋਈਆਂ ਨੇ। ਪਰਮਾਤਮਾ ਇਹਨਾਂ ਤੇ ਕਿਰਪਾ ਕਰੇ। ਉਸ ਦਿਨ ਕੁਆਟਰ ਫਾਈਨਲ ਚਲੋ ਬੜਾ ਵਧੀਆ ਉਸ ਦਿਨ ਗ੍ਰੇਟ ਬ੍ਰਿਟਨ ਦੇ ਨਾਲ ਹੋਇਆ ਸੀਗਾ ਤੇ 10 ਪਲੇਅਰਾਂ ਦੇ ਨਾਲ ਵੀ ਇਹ ਬਹੁਤ ਸੋਹਣਾ ਖੇਡੇ ਹੈਗੇ। ਤੇ ਚਲੋ ਅੱਜ ਪਰਮਾਤਮਾ ਉਸੇ ਤਰ੍ਹਾਂ ਇਹਨਾਂ ਤੇ ਕਿਰਪਾ ਕਰੇ ਵੀ ਅੱਜ ਕੁਆਟਰ ਫਾਈਨਲ, ਸੈਮੀਫਾਈਨਲ ਖੇਡਣਾ ਇਹਨਾਂ ਨੇ ਤੇ ਫਾਈਨਲ 'ਚ ਜਾਣ ਤੇ ਗੋਲਡ ਮੈਡਲ ਲੈ ਕੇ ਆਉਣ।
ਲੱਗਦਾ ਕਿ ਜਿਹੜੀ ਟੀਮ ਆਪਣੇ ਆਪ ਨੂੰ ਸਟਰੋਂਗ ਸਮਝਦੀ ਸੀ ਆਸਟ੍ਰੇਲੀਆ, ਉਹਨੂੰ ਫੇਰ ਹਰਾਇਆ 52 ਸਾਲ ਬਾਅਦ।
ਵੇਖੋ ਜੀ, ਇੱਕ ਉਦਣ ਜਿੱਦਣ ਇਹਨਾਂ ਨੇ ਆਸਟ੍ਰੇਲੀਆ ਨੂੰ ਹਰਾਇਆ ਵਾ, ਉਹ ਸਾਡਾ 52 ਸਾਲ ਦਾ ਜਿਹੜਾ ਹੈਗਾ ਸੀ ਨਾ ਰਿਕਾਰਡ, ਜਿਹੜਾ 52 ਸਾਲ ਤੋਂ ਅਸੀਂ ਪਿੱਛੇ ਸੀਗੇ, ਪਰਮਾਤਮਾ ਨੇ ਉਸ ਦਿਨ ਸਾਡੇ ਤੇ ਬੜੀ ਕਿਰਪਾ ਕੀਤੀ ਹੈ ਵੀ ਉਹਨਾਂ ਨੂੰ ਅਸੀਂ ਹਰਾਇਆ। ਹਰਮਨ ਵੀ ਇਹੀ ਕਹਿ ਰਿਹਾ ਵੀ ਮੈਂ ਸਵੇਰੇ ਹਰਮਨ ਦੇ ਡੈਡੀ ਦੀ ਵੀ ਇਹੀ ਇੰਟਰਵਿਊ ਸੁਣ ਰਿਹਾ ਸੀਗਾ ਵੀ ਉਹਨੇ ਕਿਹਾ ਹੈਗਾ ਵੀ ਮੇਰੇ ਮੁੰਡੇ ਦਾ ਸ਼ੌਂਕ ਹੈ ਹਰਮਨ ਦਾ ਵੀ ਮੈਂ ਆਸਟ੍ਰੇਲੀਆ ਨੂੰ ਹਰਾਉਣਾ ਵਾਗਾ। ਚਲੋ ਉਹਦਾ ਵੀ ਸਾਡਾ ਉਹ ਮਤਲਬ ਵੀ ਹਰਮਨ ਹੀ ਹਰਮਨ ਪਿਆਰਾ ਵਾਗਾ, ਉਹਦਾ ਵੀ ਸੁਪਨਾ ਪੂਰਾ ਹੋਇਆ ਵੀ ਉਹਨੇ ਆਸਟ੍ਰੇਲੀਆ ਨੂੰ ਹਰਾ ਕੇ ਆਪਣਾ ਸੁਪਨਾ ਪੂਰਾ ਕੀਤਾ ਵਾ। ਚਲੋ ਪਰਮਾਤਮਾ ਇਸੇ ਤਰ੍ਹਾਂ ਅੱਗੇ ਵੀ ਕਿਰਪਾ ਕਰੇ, ਇਸੇ ਤਰ੍ਹਾਂ ਟੀਮ ਜਿੱਤਦੀ ਰਹੇ।
ਗੁਰਜੰਟ ਦੇ ਨਾਲ ਗੱਲਬਾਤ ਹੋਈ ਹੈ ਜੀ ਮੈਚ ਤੋਂ ਪਹਿਲਾਂ?
ਹਾਂਜੀ, ਗੁਰਜੰਟ ਦੇ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ ਤੇ ਮੁੰਡਿਆਂ ਦੇ ਹੌਸਲੇ ਬੁਲੰਦ ਆ ਪੂਰੇ, ਜਿੱਤਣਗੇ।
ਲੱਗਦਾ ਕਿ ਟੀਮ ਅੱਗੇ ਵੀ ਸਟਰੋਂਗ ਹੈਗੀ ਜਰਮਨੀ?
ਜਰਮਨੀ ਚਲੋ ਸਟਰੋਂਗ ਹੈਗੀ, ਭਾਵੇਂ ਜੋ ਮਰਜ਼ੀ ਹੁਣ ਆਸਟ੍ਰੇਲੀਆ ਵੀ ਬੜੀ ਸਟਰੋਂਗ ਸੀ, ਬੈਲਜੀਅਮ ਬੜੀ ਸਟਰੋਂਗ ਸੀ, ਉਹ ਦੋਵੇਂ ਟੀਮਾਂ ਬਾਹਰ ਹੋ ਗਈਆਂ ਹੁਣ। ਇਹ ਉੱਥੇ ਇਦਾਂ ਹੀ ਹੁੰਦਾ ਵਾ, ਕੋਈ ਕਿਸੇ ਨੂੰ ਹਰਾਈ ਜਾਂਦਾ, ਕੋਈ ਕਿਸੇ ਨੂੰ ਹਰਾਈ ਜਾਂਦਾ ਵਾ। ਤੇ ਚਲੋ ਪਰਮਾਤਮਾ ਇਹਨਾਂ ਤੇ ਕਿਰਪਾ ਕਰੇ, ਜਿੱਤਣ, ਗੋਲਡ ਮੈਡਲ ਲੈ ਕੇ ਆਉਣ।
ਲੱਗਦਾ ਕਿ ਸਭ ਦੀਆਂ ਨਿਗਾਹਾਂ ਇਸ ਮੈਚ ਤੇ, ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਟੀਮ ਵਾਸਤੇ।
ਅਰਦਾਸਾਂ ਵੇਖੋ ਜੀ, ਅਸੀਂ ਜਿੱਥੇ ਜਿੱਥੇ ਸਾਡੀ ਸਰਧਾ ਹੈਗੀ ਆ, ਅਸੀਂ ਸਾਰੇ ਮਹਾਂਪੁਰਸ਼ਾਂ ਤੋਂ, ਜਿੱਥੇ ਬਾਬੇ ਕਾਰਸੇ ਵਾਲੇ, ਸੰਤ ਬਾਬਾ ਜੋਗਿੰਦਰ ਸਿੰਘ ਜੀ, ਸੁਲੱਖਣ ਸਿੰਘ, ਸਾਰਿਆਂ ਤੋਂ ਅਸੀਂ ਅਰਦਾਸਾਂ ਕਰਵਾ ਰਹੇ ਹਾਂ। ਉਹ ਅਨੰਦਪੁਰ ਸਾਹਿਬ ਹੈਗੇ, ਅਨੰਦਪੁਰ ਸਾਹਿਬ ਤੋਂ ਉੱਥੋਂ ਬੈਠੇ ਉਹ ਅਰਦਾਸਾਂ ਕਰਨ ਡਏ ਹੈਗੇ।
ਲੱਗਦਾ ਗੋਲਡ ਮੈਡਲ ਜਿੱਤ ਕੇ ਆਉਣਗੇ।
ਜਿੱਤ ਕੇ ਆਉਣਗੇ। ਸਾਡੇ ਪਿੰਡ ਤੋਂ ਰਾਜਦੀਪ ਸਿੰਘ, ਸਿੰਘ ਸਾਹਿਬ ਅੰਮ੍ਰਿਤਸਰ, ਅਸੀਂ ਉਹਨਾਂ ਤੋਂ ਵੀ ਸਵੇਰੇ ਅਰਦਾਸ ਕਰਵਾਈ ਹੈ ਵੀ ਉਹਨਾਂ ਦੇ ਅਰਦਾਸ ਕਰੋ ਤੁਸੀਂ ਵੀ ਉਹ ਸਾਡੇ ਪਿੰਡ ਤੋਂ ਹੀ ਹੈਗੇ ਤੇ ਉਹਨਾਂ ਵੀ ਅਰਦਾਸ ਕੀਤੀ ਹੈ ਕਿ ਮਹਾਰਾਜ ਕਿਰਪਾ ਕਰੋ।
ਮੁੰਡੇ ਨੌਜਵਾਨ ਜਿਹੜੇ ਕਿ ਵਧੀਆ ਮਿਹਨਤ ਕਰਦੇ ਪਏ ਆ ਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਖੇਡ ਰਹੇ ਹੈਗੇ ਤੇ ਮੁੰਡੇ ਸਾਰੇ ਇੱਕ ਤੋਂ ਇੱਕ ਹੈਗੇ, ਟੀਮ ਸੈੱਟ ਹੈਗੀ ਸਾਡੀ ਤੇ ਜਿੱਤਣਗੇ।
ਕੋਈ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ?
ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਤਗੜੇ ਹੋ ਕੇ ਜ਼ੋਰ ਲਾਓ, ਪੂਰਾ ਦੇਸ਼ ਤੁਹਾਡਾ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਹੈਗਾ। ਸਾਰੇ ਤੁਹਾਡੀਆਂ ਅਰਦਾਸਾਂ ਕਰਨ ਡਏ ਆ, ਥਾਂ ਥਾਂ ਹੀ ਹਰ ਇੱਕ ਬੰਦਾ ਜਿੱਥੇ ਜਿੱਥੇ ਵੀ ਕਿਸੇ ਦੀ ਸਰਧਾ ਹੈਗੀ, ਜਿੱਥੇ ਜਿੱਥੇ ਕੋਈ ਮੰਨਦਾ, ਸਾਰੇ ਉੱਥੇ ਅਰਦਾਸਾਂ ਕਰੋ। ਸਾਡੇ ਤੋਂ ਬਗੈਰ ਸਾਰੇ, ਚਲੋ ਸਾਡਾ ਤੇ ਗੁਰਜੰਟ ਖੇਡ ਰਿਹਾ ਵਗਾ ਤੇ ਚਲੋ ਅਸੀਂ ਤੇ ਅਰਦਾਸਾਂ ਕਰਨੀਆਂ ਜੀ, ਪਰ ਉਹਨਾਂ ਦੇ ਸਾਰੇ, ਸਾਰਾ ਪੂਰਾ ਦੇਸ਼ ਹੀ ਅਰਦਾਸਾਂ ਕਰਨ ਡਿਆ ਉਹਨਾਂ ਦੀਆਂ।
ਆਂਟੀ, ਅੱਜ ਸੈਮੀਫਾਈਨਲ ਹੈਗਾ ਭਾਰਤ ਦਾ ਤੇ ਜਰਮਨੀ ਦਾ, ਕੀ ਕਹਿਣਾ ਚਾਹੋਗੇ, ਕੀ ਬੈਸਟ ਵਿਸ਼ੇਸ ਦੇਣਾ ਚਾਹੋਗੇ ਤੁਸੀਂ?
ਇਹੋ ਹੀ ਆਨੇ ਆ ਵੀ ਤੁਸੀਂ ਤਗੜੇ ਹੋ ਕੇ ਮੈਚ ਖੇਡੋ ਤੇ ਆਪਣੀ ਜਿੱਤ ਪ੍ਰਾਪਤ ਕਰੋ। ਵਾਹਿਗੁਰੂ ਤੁਹਾਡੇ ਨਾਲ ਆ, ਪਰਮਾਤਮਾ। ਹਾਂਜੀ।
ਗੁਰਜੰਟ ਸਿੰਘ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਗੱਲ ਤੇ ਹੁੰਦੀ ਰਹਿੰਦੀ।
ਜੀ, ਕਿਸ ਤਰੀਕੇ ਦੀ ਹੌਸਲਾ ਅਫਜ਼ਾਈ ਕੀਤੀ ਇੱਕ
ਹੌਸਲਾ ਇਹੋ ਹੀ ਵੀ ਤਗੜੇ ਹੋ ਕੇ ਮੈਚ ਖੇਡੋ ਤੁਸੀਂ। ਹਾਂ।
ਕੀ ਲੱਗਦਾ ਕਿ ਐਤਕੀ ਗੋਲਡ ਮੈਡਲ ਜਿੱਤ ਕੇ ਲਿਆਉਣਾ?
ਆਸਾਂ ਤੇ ਬੜੀਆਂ, ਵਾਹਿਗੁਰੂ ਗਾੜੀ ਅਰਦਾਸਾਂ ਵੀ ਕੀਤੀਆਂ ਵੀ ਐਤਕੀ ਗੋਲਡ ਮੈਚ ਮਿਲੇ ਇਹਨਾਂ ਨੂੰ। ਹਾਂ।
ਤਾਂ ਕੀ ਉਹਨਾਂ ਦਾ ਕੀ ਕਹਿਣਾ ਹੈ, ਗੁਰਜੰਟ ਸਿੰਘ ਹੁਣਾਂ ਦਾ ਜਾਂ ਬਾਕੀ ਪਲੇਅਰਾਂ ਨਾਲ ਜਦੋਂ ਗੱਲ ਹੁੰਦੀ ਫਿਰ ਕੀ ਕਹਿੰਦੇ ਤੁਹਾਨੂੰ?
ਕਹਿੰਦੇ ਤੇ ਇਹੀ ਆ ਵੀ ਨਹੀਂ, ਅਸੀਂ ਬਹੁਤ ਤਗੜੇ ਆ, ਕੋਈ ਗੱਲ ਹੀ ਨਹੀਂ, ਤੁਸੀਂ ਚਿੰਤਾ ਨਾ ਕਰੋ।
ਠੀਕ।
ਹਾਂ।